ਸਤਿ ਸ੍ਰੀ ਅਕਾਲ ਜੀ, ਮੈਂ ਵਿੱਕੀ ਲਖਮੀਰ ਵਾਲਾ, ਤੁਹਾਡਾ ਸਵਾਗਤ ਹੈ ਸਾਡੇ ਚੈਨਲ Aman Boutique ਦੇ ਉੱਤੇ। ਮੈਂ ਅੱਜ ਤੁਹਾਨੂੰ ਦਿਖਾਉਣ ਵਾਲਾ ਬਹੁਤ ਸੋਹਣੀ ਕਢਾਈ, ਗੋਲਡਨ ਜਰੀ ਦੀ ਕਢਾਈ ਕੀਤੀ ਗਈ ਹੈ, ਜਿਹਦੇ ਵਿੱਚ ਰੰਗ ਬਰੰਗੇ ਫੁੱਲ ਵੀ ਪਾਏ ਗਏ ਨੇ ਤੇ ਉਹ ਕਢਾਈ ਸੈਲਫ ਪ੍ਰਿੰਟ ਕਰੀਮ ਕਲਰ ਦੀ ਸਲਵਾਰ ਤੇ ਕੀਤੀ ਜਾ ਰਹੀ ਆ। ਤੇ ਸੂਟ ਹੈਗਾ ਕਾਟਨ ਪ੍ਰਿੰਟ ਦਾ। ਤੇ ਸਲਵਾਰ ਤੇ ਕਢਾਈ ਕਿਉਂ ਕੀਤੀ ਜਾ ਰਹੀ ਆ? ਕਿਉਂਕਿ ਉਹ ਕਢਾਈ ਕਰਕੇ ਸੂਟ ਦੇ ਨਾਲ ਮੈਚਿੰਗ ਕੀਤੀ ਜਾਊਗੀ ਕਢਾਈ ਦੇ ਰਾਹੀਂ। ਤੇ ਬਹੁਤ ਹੀ ਸੋਹਣੀ ਕਢਾਈ ਕੀਤੀ ਜਾ ਰਹੀ ਆ ਗੋਲਡਨ ਜਰੀ। ਤੁਸੀਂ ਸਾਰੇ ਜਾਣਦੇ ਹੋ ਨਾ ਜਰੀ ਦੀ ਕਢਾਈ ਕਿੰਨੀ ਜ਼ਿਆਦਾ ਸੋਹਣੀ ਲੱਗਦੀ ਆ, ਤੇ ਜੇਕਰ ਉਹਦੇ ਵਿੱਚ ਨਾ ਰੰਗ ਬਰੰਗੇ ਫੁੱਲ ਪਾਏ ਜਾਣ। ਤੇ ਮੈਂ ਤੁਹਾਨੂੰ ਦਿਖਾਉਣਾ, ਕਢਾਈ ਚੱਲ ਰਹੀ ਆ, ਅਮਨ ਕਢਾਈ ਕਰ ਰਹੀ ਆ। ਤੁਸੀਂ ਬਣੇ ਰਹੋ ਵੀਡੀਓ ਦੇ ਨਾਲ ਤੇ ਪਲੀਜ਼ ਸਕਿੱਪ ਨਾ ਕਰਿਓ, ਸਾਰੀ ਕਢਾਈ ਦੇਖਿਓ ਤੇ ਕਮੈਂਟ ਕਰਕੇ ਦੱਸਿਓ ਵੀ ਕਢਾਈ ਤੁਹਾਨੂੰ ਕਿੱਦਾਂ ਦੀ ਲੱਗੀ। ਲਓ ਜੀ, ਕਢਾਈ ਚੱਲ ਪਈ ਤੇ ਇਹ ਸੈਲਫ ਪ੍ਰਿੰਟਡ ਕਰੀਮ ਕਲਰ ਦੀ ਸਲਵਾਰ ਹੈ ਤੇ ਇਹਦੇ ਉੱਤੇ ਗੋਲਡਨ ਜਰੀ ਦੀ ਕਢਾਈ ਕੀਤੀ ਜਾ ਰਹੀ ਆ। ਤੇ ਤੁਸੀਂ ਦੇਖ ਸਕਦੇ ਹੋ ਕਿੰਨੀ ਸੋਹਣੀ ਕਢਾਈ ਲੱਗ ਰਹੀ ਹੈ ਨਾ ਦੇਖਣ ਨੂੰ। ਤੇ ਅਸੀਂ ਤੁਹਾਨੂੰ ਅਖੀਰ ਤੇ ਇਹ ਵੀ ਦਿਖਾਵਾਂਗੇ ਕਢਾਈ ਤੇ ਸੂਟ ਹੈ ਨਾ ਮੈਚਿੰਗ ਵੀ ਹੁੰਦੀ ਹੈ ਜਾਂ ਨਹੀਂ, ਤੁਹਾਨੂੰ ਕਰਕੇ ਦਿਖਾਵਾਂਗੇ। ਜਰੀ ਦੇ ਨਾਲ ਫੁੱਲ ਪੈ ਰਹੇ ਨੇ, ਪੱਤੀਆਂ। ਮੈਂ ਤੁਹਾਨੂੰ ਸ਼ਾਰਟ ਦੇ ਵਿੱਚ ਦਿਖਾਵਾਂਗਾ। ਤੇ ਇਹਦੇ ਵਿੱਚ ਰੰਗ ਬਰੰਗੇ ਫੁੱਲ ਵੀ ਪਾਏ ਜਾਣਗੇ ਤੇ ਕਰੀਮ ਕਲਰ ਦੀ ਸਲਵਾਰ ਆ ਇਹ। ਉਹ ਵੈਸੇ ਅੱਜ ਕੱਲ੍ਹ ਤੁਹਾਨੂੰ ਪਤਾ ਹੀ ਆ ਨਾ ਵੀ ਰਿਵਾਜ ਚੱਲ ਰਿਹਾ ਨਾ, ਸਲਵਾਰ ਦੇ ਉੱਤੇ ਕਢਾਈ ਕਰਕੇ ਸੂਟ ਦੇ ਨਾਲ ਮੈਚਿੰਗ ਕੀਤੀ ਜਾ ਰਹੀ ਆ। ਅੱਜ ਕੱਲ੍ਹ ਹਰੇਕ ਭੈਣ ਇਹ ਕਰਵਾਉਂਦੀ ਆ, ਤੁਸੀਂ ਵੀ ਸਾਥੋਂ ਕਰਵਾ ਸਕਦੇ ਹੋ। ਮੈਂ ਪਹਿਲਾਂ ਵੀ ਤੁਹਾਨੂੰ ਨੰਬਰ ਦਿੱਤਾ ਸੀਗਾ ਸਾਡਾ WhatsApp calling 9530843603। ਤੇ ਬਾਕੀ ਤੁਸੀਂ ਕਿਸੇ ਵੀ ਤਰ੍ਹਾਂ ਦੀ ਕਢਾਈ ਕਰਵਾ ਸਕਦੇ ਹੋ ਸਾਥੋਂ। ਤੇ ਜਿਹੜੀਆਂ ਸਾਡੀਆਂ ਪਹਿਲਾਂ ਵਾਲੀਆਂ ਵੀਡੀਓ ਦੀਆਂ ਨਾ, ਉਹਨਾਂ ਨੂੰ ਤੁਸੀਂ ਵਧੀਆ ਪਿਆਰ ਦੇ ਰਹੇ ਹੋ ਤੇ ਕਿਉਂ ਲਾਈਕ ਵੀ ਕਰਦੇ ਹੋ, ਉਹਦੇ ਨਾਲ ਸਾਨੂੰ ਬਹੁਤ ਹੌਸਲਾ ਰਹਿੰਦਾ। ਤੇ ਕਢਾਈ ਹੁੰਦੀ ਹੈ ਨਾ ਕਿੰਨੀ ਜ਼ਿਆਦਾ ਸੋਹਣੀ ਲੱਗਦੀ ਆ। ਬਾਕੀ ਐਂ ਆ, ਜਿਹੜਾ ਗੋਲਡਨ ਦਾ ਟੱਚ ਹੁੰਦਾ, ਇਹ ਤਾਂ ਜਿਹੜੇ ਦੂਜੇ ਰੰਗ ਬਰੰਗੇ ਫੁੱਲ ਹੁੰਦੇ ਨੇ ਨਾ, ਉਹਨਾਂ ਵਿੱਚ ਆਪਾਂ ਥੋੜ੍ਹਾ ਮੋਟਾ ਗੋਲਡਨ ਦਾ ਟੱਚ ਦਿੰਦੇ ਹਾਂ, ਉਹ ਕਿੰਨਾ ਜ਼ਿਆਦਾ ਸੋਹਣਾ ਲੱਗਦਾ। ਇਹ ਤਾਂ ਸਾਰੀ ਹੀ ਗੋਲਡਨ ਦੀ ਕਢਾਈ ਆ ਤੇ ਬਾਕੀ ਜਿਹੜੇ ਦੂਜੇ ਰੰਗ ਬਰੰਗੇ ਫੁੱਲ ਨੇ ਉਹਨਾਂ ਦੀ ਥੋੜ੍ਹੀ ਆ। ਤੇ ਸੋਚੋ ਨਾ, ਜਦੋਂ ਸਾਰੀ ਗੋਲਡਨ ਜਰੀ ਦੀ ਕਢਾਈ ਕੀਤੀ ਜਾਂਦੀ, ਉਹ ਕਿੰਨੀ ਜ਼ਿਆਦਾ ਸੋਹਣੀ ਲੱਗਦੀ ਹੈ ਨਾ। ਲਾਈਟਿੰਗ ਦੇ ਵਿੱਚ ਬਹੁਤ ਜ਼ਿਆਦਾ ਚਮਕਦੀ ਆ ਇਹ। ਦੇਖੋ, ਦੇਖਣ ਨੂੰ ਹੈ ਨਾ ਕਿੰਨਾ ਸੋਹਣਾ ਲੱਗਦਾ, ਵੇਲ ਜੀ ਹੈ ਨਾ ਗੋਲਡਨ ਦੀ। ਜਿਵੇਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ, ਕਿਉਂ ਹੁਣ ਹਰੇਕ ਭੈਣ ਜਿਹੜੀ ਕਢਾਈ ਕਰਵਾਉਂਦੀ ਆ, ਰਿਵਾਜ ਦੇ ਹਿਸਾਬ ਨਾਲ ਚੱਲਦਾ ਹਰ ਇੱਕ।
ਤੇ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀਗਾ ਵੀ ਜਿਹੜੇ ਆਪਣੇ ਨਾਲ ਨਵੇਂ ਵਿਊਅਰ ਜੁੜਦੇ ਨੇ ਨਾ, ਆਪਣੀ ਵੀਡੀਓ ਨੂੰ ਦੇਖਦੇ ਨੇ, ਉਹ ਪਲੀਜ਼ ਦੇਖ ਕੇ ਵੀਡੀਓ ਨੂੰ ਪਸੰਦ ਕਰਦੇ ਹੋ ਤੁਸੀਂ ਨਾ, ਪਰ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਵੀ ਕਰਿਆ ਕਰੋ ਤੇ ਬੈਲ ਆਈਕਨ ਨੂੰ ਦੱਬੋ ਤਾਂ ਕਿ ਸਾਡੀ ਹਰ ਇੱਕ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਮੇਰਾ ਵਾਅਦਾ ਵੀ ਅਸੀਂ ਤੁਹਾਨੂੰ ਵਧੀਆ ਤੋਂ ਵਧੀਆ ਕਢਾਈ ਵਾਲੀਆਂ ਵੀਡੀਓਆਂ ਲੈ ਕੇ ਆਵਾਂਗੇ। ਆਹ ਦੇਖੋ ਨਾ, ਕੱਢੀ ਹੋਈ ਕਿੰਨੀ ਜ਼ਿਆਦਾ ਸੋਹਣੀ ਲੱਗ ਰਹੀ ਹੈ, ਵਿੱਚ ਆ ਰੰਗ ਬਰੰਗੇ ਫੁੱਲ, ਸਿਰੇ ਹੀ ਲੱਗ ਗਿਆ ਨਾ ਕਢਾਈ ਦਾ, ਕਮਾਲ ਆ। ਆਹ ਦੇਖੋ, ਨੇੜੇ ਤੋਂ ਦਿਖਾਉਣਾ ਮੈਂ ਤੁਹਾਨੂੰ, ਕਿੰਨੀ ਜ਼ਿਆਦਾ ਸੋਹਣੀ ਲੱਗ ਰਹੀ ਹੈ, ਉੱਤੇ ਮੈਚਿੰਗ ਵੀ ਆ। ਕਮੈਂਟ ਕਰਿਓ। ਸਾਡੀ ਸਾਰੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਜਿਵੇਂ ਕਿ ਮੇਰੀਆਂ ਭੈਣਾਂ ਨੂੰ ਪਤਾ ਹੀ ਆ, ਅੱਜ ਕੱਲ੍ਹ ਸਲਵਾਰ ਦੇ ਉੱਤੇ ਹੈ ਨਾ ਕਢਾਈ ਕਰਵਾਉਣ ਦਾ ਰਿਵਾਜ ਆ, ਸੂਟ ਦੇ ਨਾਲ ਮੈਚਿੰਗ ਕਰਵਾਉਣ ਦਾ। ਤੇ ਤੁਹਾਨੂੰ ਜੇਕਰ ਇਹ ਕਢਾਈ ਪਸੰਦ ਆਈ ਆ ਹੈ ਨਾ, ਤੁਸੀਂ ਕਮੈਂਟ ਕਰਕੇ ਦੱਸਿਓ ਸਾਨੂੰ ਵੀ ਕਢਾਈ ਕਿੱਦਾਂ ਦੀ ਲੱਗੀ। ਬਾਕੀ ਮੈਂ ਸਾਡਾ WhatsApp calling number ਤੁਹਾਨੂੰ ਦੱਸ ਦਿੰਦਾ, 9530843603। ਤੇ ਮੈਂ ਵਾਰੀ-ਵਾਰੀ ਤੁਹਾਨੂੰ ਰਿਕੁਐਸਟ ਕਰਦਾ ਵੀ ਸਾਡੀ ਵੀਡੀਓ ਨੂੰ ਨਾ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਤੇ ਜਿਹੜੇ ਨਵੇਂ ਵਿਊਅਰ ਸਾਡੀ ਵੀਡੀਓ ਨੂੰ ਦੇਖਦੇ ਨੇ, ਉਹ ਪਲੀਜ਼ ਦੇਖ ਕੇ ਨਾ ਜਾਇਆ ਕਰਨ, ਚੈਨਲ ਨੂੰ ਸਬਸਕ੍ਰਾਈਬ ਵੀ ਕਰਿਆ ਕਰਨ ਤੇ ਆਪਣਾ ਬੈਲ ਆਈਕਨ ਨੂੰ ਵੀ ਦੱਬਿਆ ਕਰਨ, ਤਾਂ ਕਿ ਜੋ ਵੀ ਅਸੀਂ ਵੀਡੀਓ ਅਪਲੋਡ ਕਰਦੇ ਹਾਂ ਨਾ, ਉਹਦਾ ਨੋਟੀਫਿਕੇਸ਼ਨ ਜਲਦੀ ਤੋਂ ਜਲਦੀ ਤੁਹਾਡੇ ਚੈਨਲ ਤੇ ਆਵੇ ਤੇ ਤੁਸੀਂ ਵੀਡੀਓ ਦੇਖੋ। ਤੇ ਸਾਡੀ ਕੋਸ਼ਿਸ਼ ਰਹਿੰਦੀ ਆ ਵੀ ਅਸੀਂ ਤੁਹਾਡੇ ਲਈ ਨਵੇਂ ਤੋਂ ਨਵੇਂ ਡਿਜ਼ਾਈਨਾਂ ਦੀ ਵੀਡੀਓ ਲੈ ਕੇ ਆਈਏ, ਜਿਹਨੂੰ ਤੁਸੀਂ ਪਸੰਦ ਕਰੋ। ਤੇ ਇੰਨਾ ਕਹਿੰਦਾ ਹੋਇਆ ਮੈਂ ਤੁਹਾਥੋਂ ਵਿਦਾ ਲੈਣਾ। ਜੇਕਰ ਕੋਈ ਗਲਤੀ ਹੋ ਗਈ ਹੋਵੇ ਤਾਂ ਛੋਟਾ ਵੀਰ ਸਮਝ ਕੇ ਮੈਨੂੰ ਮਾਫ ਕਰ ਦਿਓ। ਹੱਸਦੇ ਰਹੋ, ਵਸਦੇ ਰਹੋ, ਖੁਸ਼ ਰਹੋ। ਸਤਿ ਸ੍ਰੀ ਅਕਾਲ ਜੀ।